ਅੰਮ੍ਰਿਤਸਰ ਹਲਕਾ ਨਾਰਥ ਤੋਂ ਸਾਬਕਾ ਐਮਐਲਏ ਸੁਨੀਲ ਦੱਤੀ ਦੀ ਅਗਵਾਈ ਹੇਠ ਥਾਣਾ ਸਦਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਐਮਐਲਏ ਸੁਨੀਲ ਦੱਤੀ ਨੇ ਆਖਿਆ ਕਿ ਜੋ ਪੰਜਾਬ ਅਤੇ ਅੰਮ੍ਰਿਤਸਰ ਦੇ ਹਾਲਾਤ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਉਹ ਬਿਲਕੁਲ ਹੀ ਤਰਸਯੋਗ ਹਨ। ਆਏ ਦਿਨ ਲੁੱਟਾਂ ਖੋਹਾਂ, ਗੈਂਗਸਟਰਾਂ ਵੱਲੋਂ ਆਮ ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਜਿਸ ਕਰਕੇ ਪੰਜਾਬ ਵਾਸੀ ਅਤੇ ਅੰਮ੍ਰਿਤਸਰ ਵਾਸੀ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੇ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਨੇ ਜੇ ਇਸ ਦਾ ਹੱਲ ਨਾ ਕੀਤਾ ਤਾਂ ਲੰਮੇ ਸਮੇਂ ਲਈ ਸੰਘਰਸ਼ ਤੇਜ਼ ਕੀਤਾ ਜਾਵੇਗਾ। ਇਸੇ ਮੌਕੇ ਉਹਨਾਂ ਦੇ ਨਾਲ ਮਮਤਾ ਦੱਤਾ, ਸੋਨੂ ਦੱਤੀ, ਸਰਪੰਚ ਮਲੂਕ ਸਿੰਘ ਅਤੇ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ।
ਅੰਮ੍ਰਿਤਸਰ ਵੱਲੋਂ ਸਾਡੇ ਹਾਈ ਕਮਾਂਡ ਰਾਜਾ ਵੜਿੰਗ ਜੀ ਵੱਲੋਂ ਜੋ ਧਰਨੇ ਦਿੱਤੇ ਜਾਣ ਦਾ ਪ੍ਰੋਗਰਾਮ ਸੀ, ਉਹਦੇ ਇਵਜ਼ ਅੱਜ ਅਸੀਂ ਮਜੀਠਾ ਰੋਡ ਥਾਣੇ ਦੇ ਵਿੱਚ, ਸਦਰ ਸਾਡਾ ਮੇਨ ਥਾਣਾ, ਇੱਥੇ ਸਾਡੇ ਧਰਨੇ ਵਿੱਚ ਦੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਸਾਥੀ ਪਹੁੰਚੇ ਨੇ। ਤੇ ਉਹ ਸਾਥੀ ਨੇ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ ਔਰ ਹਮੇਸ਼ਾ ਕਾਂਗਰਸ ਪਾਰਟੀ ਨਾਲ ਖੜੇ ਰਹੇ ਆ। ਹਲਕਾ ਨਾਰਥ ਤੁਸੀਂ ਸਾਰੇ ਜਾਣਦੇ ਹੋ, ਸਿਵਲ ਲਾਈਨ ਏਰੀਆ ਜੀ, ਔਰ ਫਿਰ ਵੀ ਲੋਕ ਨਿਕਲ ਕੇ ਆਏ ਨੇ ਧਰਨੇ ਦੇ ਵਿੱਚ ਇਸ ਸਰਕਾਰ ਦੇ ਖਿਲਾਫ। ਔਰ ਮੈਂ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਹੈ, ਜਿਨ੍ਹਾਂ ਨੇ ਅੱਤਵਾਦ ਤੋਂ ਲੈ ਕੇ ਇੱਕ ਮਿਸਾਲ ਕਾਇਮ ਕੀਤੀ। ਦੁਨੀਆ 'ਚ ਕਦੀ ਅੱਤਵਾਦ ਨਹੀਂ ਖਤਮ ਹੋਇਆ ਕਿਸੇ ਕੰਟਰੀ 'ਚ, ਪੰਜਾਬ ਪੁਲਿਸ ਨੇ ਖਤਮ ਕੀਤਾ। ਮੈਂ ਇਹਨਾਂ ਨੂੰ ਉਹ ਯਾਦ ਦਿਵਾਉਣਾ ਚਾਹੁੰਦਾ ਬਹਾਦਰ ਅਫਸਰਾਂ ਦੀ, ਇਹ ਪੁਲਿਸ ਅਫਸਰਾਂ ਨੂੰ ਕਿ ਉੱਠੋ, ਅੱਜ ਪੰਜਾਬ ਦਾ ਬਹੁਤ ਮਾੜਾ ਹਾਲ ਜੇ। ਜੇ ਮੈਂ ਨਸ਼ੇ ਤੇ ਗੱਲ ਕਰਾਂ, ਅੱਜ ਮੈਂ ਦੇਖ ਰਿਹਾ ਸਾਂ ਕੈਨੇਡਾ ਨੇ ਵੀ ਸਾਡੇ ਬੱਚੇ ਜਿਹੜੇ ਲੈਣੇ ਬੰਦ ਕਰ ਦਿੱਤੇ ਨੇ। ਪੰਜਾਬ ਜਾਣ ਕਿੱਧਰ ਡਿਆ? ਸਾਡੇ ਬੱਚੇ ਉਹ ਵੀ ਰੁਕ ਜਾਣਗੇ ਇੱਥੇ। ਜਦੋਂ ਕਿਤੇ ਕੰਮ ਨਹੀਂ ਮਿਲੇਗਾ, ਡਿਪਰੈਸ਼ਨ 'ਚ ਜਾ ਕੇ ਨਸ਼ੇ ਕਰਨਗੇ, ਕ੍ਰਾਈਮ ਵਧੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਇਕੱਠੇ ਹੋ ਕੇ, ਮੈਂ ਇਹ ਨਹੀਂ ਕਹਾਂਗਾ ਕਿ ਪੰਜਾਬ ਸਰਕਾਰ ਨੂੰ ਦੋਸ਼ ਦੇਵਾਂਗਾ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਵੇਲੇ। ਤੁਸੀਂ ਸੀਟ ਤੇ ਜੇ 92 ਸੀਟਾਂ ਲੈ ਕੇ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ ਕਮਾਂਡ ਸੰਭਾਲੀ ਆ ਪੰਜਾਬ ਦੇ ਬਦਲਾਵ ਲਈ, ਪਰ ਪੰਜਾਬ ਕਿਸ ਤਰਫ ਜਾ ਰਿਹਾ, ਮੈਂ ਸਿਰਫ ਉਹ ਦਿਖਾਣਾ ਚਾਹੁੰਦਾ ਤੁਹਾਨੂੰ। ਦੇਖੋ, ਦੇਖੋ ਪੰਜਾਬ ਦਾ ਹਾਲ ਕੀ ਹੈ ਇਸ ਵੇਲੇ। ਡਾਈਵਰਸੀਫਿਕੇਸ਼ਨ ਤੇ ਕੋਈ ਕੰਮ ਨਹੀਂ ਹੈ। ਫਸਲਾਂ ਦੀ ਜਿਹੜੀ ਵਿਭਿੰਨਤਾ ਲਿਆਣੀ ਚਾਹੀਦੀ ਹੈ, ਕੋਈ ਪਾਲਿਸੀ ਨਹੀਂ ਹੈ। ਕਿਸਾਨ ਧਰਨਿਆਂ ਤੇ ਨੇ, ਮਾਸਟਰ ਧਰਨਿਆਂ ਤੇ ਨੇ, ਤਨਖਾਹਾਂ ਦਿੱਤੀਆਂ ਨਹੀਂ ਜਾ ਰਹੀਆਂ, ਬੱਚੇ ਸਾਡੇ ਪਰੇਸ਼ਾਨ ਨੇ, ਇੰਡਸਟਰੀ ਕੋਈ ਵੀ ਨਹੀਂ ਆ ਰਹੀ। ਜਿੰਨਾ ਮਰਜ਼ੀ ਸੀਐਮ ਸਾਹਿਬ ਅਸੀਂ ਕਹਿ ਲਈਏ, ਸੱਚ ਜਾਣਿਓ ਤੁਸੀਂ ਮਿਹਨਤੀ ਹੋਵੋਗੇ, ਪਰ ਇੰਡਸਟਰੀ ਨਹੀਂ ਆ ਰਹੀ। ਤੁਸੀਂ ਜੋ ਕਹੋਗੇ ਲੋਕਾਂ ਨੇ ਉਹ ਨਹੀਂ ਮੰਨਣਾ, ਕਿਉਂਕਿ ਧਰਾਤਲ ਤੇ ਕੁਝ ਵੀ ਨਹੀਂ ਹੈਗਾ। ਨੀਚੇ ਅਰਾਜਕਤਾ ਦਾ ਮਾਹੌਲ ਆ, ਦਿਖਾਈ ਦੇ ਰਿਹਾ ਜੋ ਲੋਕਾਂ ਨੂੰ। ਉਹਦੇ ਵਿੱਚ ਮਾਂ ਬਾਪ, ਬੱਚੇ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਪਰੇਸ਼ਾਨ ਨੇ। ਦਿਨੇ ਲੁੱਟਾਂ ਖੋਹਾਂ ਹੋ ਰਹੀਆਂ ਨੇ।
ਦਿਨ ਦਿਹਾੜੇ ਡਾਕੇ ਪੈ ਰਹੇ ਨੇ। ਕੱਲ੍ਹ 25 ਲੱਖ ਰੁਪਈਆ ਇੱਥੋਂ HDFC bank ਤੋਂ ਲੈ ਗਏ। ਇਹ ਇੱਕ ਘਟਨਾ ਨਹੀਂ ਹੈ, ਗੁੱਸਾ ਨਾ ਕਰਿਓ ਸੀਐਮ ਸਾਹਿਬ, ਇਹ ਪੰਜਾਬ ਦਾ ਕਦੀ ਐਸਾ ਵਾਤਾਵਰਨ ਨਹੀਂ ਰਿਹਾ। ਔਰ ਲੋਕ ਡਰ ਗਏ ਨੇ, ਲੋਕ ਡਰ ਗਏ ਨੇ, ਲੋਕਾਂ ਦਾ ਘਬਰਾਹਟ ਜਾਇਜ਼ ਆ। ਲੋਕ ਅੱਜ ਪਰੇਸ਼ਾਨ ਨੇ, ਵਪਾਰੀ ਪਰੇਸ਼ਾਨ ਨੇ ਕਿ ਇਹ ਪੰਜਾਬ ਦੇ ਵਿੱਚ ਅਸੀਂ ਕਿਸ ਤਰ੍ਹਾਂ ਸਰਵਾਈਵ ਕਰਾਂਗੇ, ਕਿਸ ਤਰ੍ਹਾਂ ਰੋਜ਼ਗਾਰ ਪੈਦਾ ਕਰਾਂਗੇ, ਕਿਸ ਤਰ੍ਹਾਂ ਰੋਜ਼ਗਾਰ ਬੱਚਿਆਂ ਨੂੰ ਅੱਗੋਂ ਨੌਕਰੀਆਂ ਦੇਵਾਂਗੇ। ਤੇ ਦੇਖੋ ਵਿਸ਼ਾ, ਇਹ ਵਿਸ਼ਾ ਹੈ ਅਨਐਮਪਲੋਇਮੈਂਟ ਖਤਮ ਕਰਨ ਲਈ ਇੰਡਸਟਰੀ ਦਾ ਆਉਣਾ, ਐਗਰੀਕਲਚਰ ਤੇ ਕੰਮ ਕਰਨਾ, ਛੋਟੇ ਵਪਾਰ ਤੇ ਕੰਮ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਜੇ ਆਉਣ ਵਾਲਾ ਕ੍ਰਾਈਮ ਰੋਕਣਾ, ਲੋਕਾਂ ਨੂੰ ਬੱਚਿਆਂ ਦੇ ਜਿਹੜੇ ਪੜ੍ਹੇ ਲਿਖੇ ਨੇ ਨੌਕਰੀਆਂ ਦੇਣੀਆਂ ਪੈਣੀਆਂ, ਖੁਸ਼ਹਾਲੀ ਲਿਆਣੀ ਪੈਣੀ ਹੈ। ਲਾਅ ਐਂਡ ਆਰਡਰ ਜਿਹੜਾ ਮੁੱਖ ਮੁੱਦਾ ਇਸ ਵੇਲੇ ਪੰਜਾਬ ਦੇ ਵਿੱਚ, ਉਹਦੇ ਤੇ ਤੁਹਾਨੂੰ ਸੋਚਣਾ ਪੈਣਾ।
ਲੱਗਦਾ ਸਰ, ਲੱਗਦਾ ਧਰਨੇ ਲਾਉਣ ਨਾਲ ਥਾਣਿਆਂ ਦੇ ਬਾਹਰ ਤੇ ਸਰਕਾਰਾਂ ਦੀ ਅੱਖਾਂ ਖੁੱਲ੍ਹਣਗੀਆਂ?
ਜੇ ਜੀ ਅਸੀਂ ਆਵਾਜ਼ ਨਹੀਂ ਉਠਾਵਾਂਗੇ, ਫਿਰ ਕੌਣ ਉਠਾਊਗਾ? ਤੁਸੀਂ ਉਠਾਓਗੇ? ਗੁੱਸਾ ਨਾ ਕਰਿਓ ਤੁਸੀਂ, ਇੱਕ ਮਿੰਟ, ਤੁਸੀਂ ਆਪਣਾ ਇੱਕ ਮਾਈਕ ਲੈ ਕੇ ਆ ਜਾਓਗੇ ਧਰਨੇ ਵਾਲੀ ਜਗ੍ਹਾ ਤੇ। ਬਈ ਇਹ ਸਾਰਾ ਜੁਆਇੰਟਲੀ ਕੰਮ ਹੈ ਨਾ ਤੁਹਾਡਾ ਮੇਰਾ, ਅਸੀਂ ਦੋਨੋਂ ਮਿਲ ਕੇ ਆਵਾਜ਼ ਉਠਾਈਏ।
ਸੋਨੀ ਸਾਹਿਬ ਨੇ ਵੀ ਲਾਇਆ ਸੀ।
ਆਵਾਜ਼ ਉਠਾਈਏ, ਆਵਾਜ਼ ਉਠਾਈਏ ਸਾਰੇ ਜਣੇ, ਔਰ ਇਹ ਆਵਾਜ਼ ਕਿਤੇ ਨਾ ਕਿਤੇ ਜ਼ਰੂਰ ਪਹੁੰਚਦੀ ਹੈ, ਜ਼ਰੂਰ ਪਹੁੰਚਦੀ ਹੈ, ਅੰਤਰਿਕਸ਼ ਤੱਕ ਪਹੁੰਚ ਜਾਂਦੀ ਹੈ, ਇਹ ਤਾਂ ਸਿਰਫ ਛੋਟੇ ਛੋਟੇ ਚੰਡੀਗੜ੍ਹ ਤੱਕ ਰਸਤੇ ਆ।
ਤੁਸੀਂ ਕਿ ਪੰਜਾਬ ਪੁਲਿਸ ਬਹਾਦਰ ਹੈ ਕਿ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੀ ਤਾਂ ਕਿ
ਨਹੀਂ ਜੀ, ਪਹਿਲੀ ਗੱਲ ਮੈਂ ਇਹ ਗੱਲ ਕਵਾਂ ਕਿ ਥਾਣਿਆਂ ਦੇ ਵਿੱਚ ਨਫਰੀ ਨਹੀਂ ਹੈਗੀ ਓਨੀ। ਇਹ ਸਦਰ ਥਾਣੇ ਨੂੰ, ਸਾਡਾ ਮੇਨ ਥਾਣਾ ਵੱਡਾ ਸਭ ਤੋਂ ਸ਼ਹਿਰ ਦਾ, ਜੇ ਇੱਥੇ 50 ਮੁਲਾਜ਼ਮਾਂ ਦੀ ਲੋੜ ਹੈ, ਇੱਥੇ ਮੇਰੇ ਖਿਆਲ 20 ਹੋਣਗੇ। ਦੋ ਸੰਤਰੀ ਲਾ ਲਓ, ਚਾਰ ਪੰਜ ਨਾਕਿਆਂ ਤੇ ਲਾ ਲਓ। ਯਾਰ ਬੰਦੇ ਹੈ ਕਿੱਥੇ ਆ? ਵੀਆਈਪੀ ਮੈਂ ਦੇਖਦਾ ਯਾਰ, 25 25, 30 30 ਬੰਦੇ ਲੈ ਕੇ ਤੁਰੇ ਫਿਰਦੇ ਆ, 100 100 ਬੰਦਾ ਲੈ ਕੇ ਤੁਰਿਆ ਫਿਰਦਾ, ਅੱਗੇ ਪਿੱਛੇ ਜੀਪਾਂ ਹੂਟਰ ਮਾਰਦੀਆਂ। ਕਿਹੜੀ ਉਹਨਾਂ ਦੀ ਜਾਨ ਨੂੰ? ਠੀਕ ਹੈ, ਚਾਰ ਬੰਦੇ ਲਓ। ਸਾਡਾ ਮੋਰਲੀ ਸਪੋਰਟ ਕਰਨ ਦਾ ਸਮਾਂ। ਮੈਂ ਲੀਡਰ ਸਾਹਿਬਾਨ ਨੂੰ ਵੀ ਕਹਾਂਗਾ ਕਿ ਮਤ ਵਿਖਾਓ ਲੋਕਾਂ ਨੂੰ ਯਾਰ, ਐਡੇ ਐਡੇ ਮੇਰੇ ਕੋਲ 50 ਗਨਮੈਨ ਆ, ਮੇਰੇ ਕੋਲ 200 ਗਨਮੈਨ ਆ। ਉਹ ਯਾਰ ਦੋ ਬੰਦੇ ਲਓ, ਦੋ ਬੰਦੇ ਲੈ ਕੇ ਲੋਕਾਂ ਦੇ ਵਿੱਚ ਜਾਓ ਯਾਰ, ਨਾ ਕਰੋ। ਲੋਕ ਕਿਹਨੂੰ ਡਰਾਉਂਦੇ ਹੋ, ਕਿਹਨੂੰ ਵਿਖਾਉਂਦੇ ਹੋ ਤੁਸੀਂ ਯਾਰ? ਪੁਲਿਸ ਨੂੰ ਕੰਮ ਕਰਨ ਦਈਏ ਅੱਜ। ਅੱਜ ਪੁਲਿਸ ਨੂੰ ਲੋੜ ਆ ਇਲਾਕਿਆਂ 'ਚ ਜਾ ਕੇ ਕੰਮ ਕਰਨ। ਮੈਂ ਤੁਹਾਡੇ ਇਸ ਗੱਲ ਦੀ ਜਵਾਬ ਦਿੱਤੀ ਆ ਹੁਣ।
ਪਰ ਮਾਨ ਸਾਹਿਬ ਕਹਿੰਦੇ ਕਿ ਸਾਰੀ ਪਿਛਲੀ ਸਰਕਾਰਾਂ ਦੀ ਦੇਣ ਹੈਗੀ, ਕ੍ਰਾਈਮ ਰੇਸ਼ੋ ਦੀ ਗੱਲ ਕਰੀਏ, ਡਾਟਾ ਘਟਾ ਲਓ ਪਿਛਲੀ ਸਰਕਾਰਾਂ ਦੇ ਮੁਕਾਬਲੇ, ਸਾਡੀ ਸਰਕਾਰ 'ਚ ਘੱਟ ਹੈ, ਗੈਂਗਸਟਰ, ਨਸ਼ਾ ਤਸਕਰ ਲਗਾਤਾਰ ਫੜੇ ਜਾ ਰਹੇ ਆ।
ਮੈਂ ਉਹਨਾਂ ਦੀ ਗੱਲ ਨਾਲ ਇਸ ਕਰਕੇ ਮੁਤਫਿਕ ਨਹੀਂ ਹਾਂ, ਸਹਿਮਤ ਨਹੀਂ ਹਾਂ ਕਿ ਕਬੂਤਰ ਦੇ ਅੱਖਾਂ ਮੀਟਿਆਂ ਬਿੱਲੀ ਨਹੀਂ ਭੱਜ ਜਾਂਦੀ।
ਮਾਨ ਸਾਹਿਬ, ਇਹ ਜਵਾਬ ਨਹੀਂ ਤੁਹਾਡਾ ਇਸ ਵੇਲੇ ਜੋ ਹਾਲਾਤ ਨੇ ਪੰਜਾਬ ਦੇ। ਨਹੀਂ, ਇਹ ਜਵਾਬ ਮੈਂ ਤੁਹਾਨੂੰ ਕੋਈ ਕਹਿਣਾ ਨਹੀਂ ਚਾਹੁੰਦਾ, ਤੁਸੀਂ ਸਿਆਣੇ ਜੇ, ਤੁਸੀਂ ਉਸ ਪੰਜਾਬ ਦੀ ਕਮਾਂਡ ਸੰਭਾਲੀ ਹੈ ਜਿਹਦੀ ਗੌਰਵਮਈ ਕਥਾ ਕਹਾਣੀਆਂ ਲਿਖੀਆਂ ਗਈਆਂ ਨੇ ਇਤਿਹਾਸ ਦੇ ਵਿੱਚ। ਮੈਂ ਤਾਂ ਸਿਰਫ ਕਹਾਂਗਾ, ਅਸਲੀਅਤ ਨੂੰ ਪਹਿਚਾਨੋ, ਸਮਾਂ ਦਿਓ ਪੰਜਾਬ ਨੂੰ, ਸਮਾਂ ਦਿਓ ਸ਼ਹਿਰਾਂ ਨੂੰ, ਮੀਟਿੰਗਾਂ ਲਵੋ ਸਾਰਿਆਂ ਨਾਲ, ਔਰ ਪੰਜਾਬ ਨੂੰ ਸੰਭਾਲੋ, ਸੰਭਾਲੋ ਪੰਜਾਬ ਨੂੰ।
ਤਬਾਹ ਹੋ ਗਈ ਹੈ। ਲੱਗਦਾ ਨੌਕਰੀਆਂ ਕੰਮ ਕਰ ਰਹੇ ਹੋ ਤੇ ਦੋ ਰਹਿ ਗਏ। ਘਟਾਇਆ ਜਾ ਸਕਦਾ?
ਹਾਂਜੀ।
ਨੌਕਰੀਆਂ ਦੇ ਕੇ ਕ੍ਰਾਈਮ ਘਟਾਇਆ ਜਾ ਸਕਦਾ?
ਬਿਲਕੁਲ, ਇਹ ਸ਼ੁਰੂਆਤ ਹੁੰਦੀ ਹੈ ਜੀ। ਇਹ ਜ਼ਰੂਰੀ ਨਹੀਂ ਕੱਲੀਆਂ ਨੌਕਰੀਆਂ ਨਾਲ ਕ੍ਰਾਈਮ ਘਟਣਾ, ਬਹੁਤ ਸਾਰੇ ਇਸ਼ੂ ਹੁੰਦੇ ਆ ਜੀ। ਉਹਨਾਂ ਦਾ ਮੇਨ ਇੱਕ ਮੇਜਰ ਇਸ਼ੂ ਇਹ ਆ ਕਿ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਜਿਹੜੇ ਪੜ੍ਹ ਲਿਖ ਕੇ, ਅੱਜ ਮੈਂ ਤੁਹਾਨੂੰ ਸ਼ੁਰੂਆਤ ਕੀਤੀ ਹੈ ਨਾ, ਮੈਨੂੰ ਅਫਸੋਸ ਹੋਇਆ ਕੈਨੇਡਾ ਨੇ ਅੱਜ ਫਿਰ ਇੱਕ ਹੋਰ ਸ਼ਰਤਾਂ ਕਾਨੂੰਨੀ ਕੜੀਆਂ ਕਰ ਦਿੱਤੀਆਂ ਨੇ। ਬੱਚੇ ਤੇ ਬਾਹਰ ਜਾਣੋਂ ਵਿਚਾਰੇ ਨਿਰਾਸ਼ ਹੋ ਕੇ ਫਿਰ ਘਰਾਂ 'ਚ ਬਹਿ ਜਾਣਗੇ। ਇੱਕ ਆਸ਼ਾ ਦੀ ਕਿਰਨ ਕਿ ਅਸੀਂ ਬਾਹਰ ਜਾ ਕੇ ਚਲੋ ਨੌਕਰੀ ਕਰਨਾ, ਪੰਜਾਬ ਨੂੰ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਇਹ ਹਾਲਾਤਾਂ ਦੇ ਮੁਤਾਬਕ ਲੋਕ ਫੈਸਲੇ ਲੈ ਰਹੇ ਨੇ। ਸੋ ਮੈਂ ਇਸ ਕਰਕੇ ਇਹ ਧਰਨੇ ਕਾਂਗਰਸ ਪਾਰਟੀ ਦੇ ਰਹੀ ਹੈ। ਸਾਡੇ ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ, ਸਾਡੇ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਬਾਹਰ ਨੇ। ਅਸੀਂ ਸਾਰੇ ਵਰੀਡ ਹਾਂ, ਪੰਜਾਬ ਸਰਕਾਰ ਵੀ ਵਰੀਡ ਹੈ, ਇਹਨਾਂ ਦੇ ਕਈ ਕਈ ਐਮਐਲਏ ਵੀ ਵਰੀਡ ਆ। ਸਾਨੂੰ ਪੰਜਾਬ ਲਈ ਸੋਚਣਾ ਪਏਗਾ। ਮੈਂ ਕੋਈ ਇਹ ਧਰਨਾ ਦੇ ਕੇ ਕੋਈ ਕਾਂਗਰਸ ਪਾਰਟੀ ਨੂੰ ਚੰਗਾ ਜਾਂ ਕਿਸੇ ਨੂੰ ਮਾੜਾ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਸਿਰਫ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ, ਜੀਣਾ ਚਾਹੁੰਦੇ ਹਾਂ, ਖੁਸ਼ਹਾਲ ਵਪਾਰ ਵੇਖਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਉਹ ਸੁਨਹਿਰੀ ਦਿਨ ਆਉਣ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਤਵਾਦ ਖਤਮ ਹੋ ਕੇ ਇੱਕ ਫਿਰ ਡਿਵੈਲਪਮੈਂਟ ਦਾ ਦੌਰ ਸ਼ੁਰੂ ਹੋਇਆ, ਉਸੇ ਤਰ੍ਹਾਂ ਜਿਹੜੀਆਂ ਸੈਂਟਰ ਸਰਕਾਰ ਤੋਂ ਸਕੀਮਾਂ ਆਉਂਦੀਆਂ ਉਹਨਾਂ ਨੂੰ ਮੈਚਿਓਰ ਕਰੋ। ਉਹ ਪ੍ਰੋਜੈਕਟ ਜਿਹੜੇ ਆ ਰਹੇ ਨੇ ਉਹ ਡਿਵੈਲਪਮੈਂਟ ਦੇ ਵਿੱਚ ਆਪਣਾ ਹਿੱਸਾ ਪਾਓ, ਜਿਹੜਾ ਸ਼ੇਅਰ ਤੁਹਾਡਾ ਬਣਦਾ ਉਹ ਦਵੋ, ਪੰਜਾਬ ਦੇ ਵਿੱਚ ਰੌਣਕ ਆਵੇ, ਕਾਰੋਬਾਰ ਆਵੇ।
ਦੱਤੀ ਸਾਹਿਬ, ਤੁਸੀਂ ਨਾਰਥ ਤੋਂ ਐਮਐਲਏ ਰਹੇ, ਨਾਰਥ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਐਮਐਲਏ, ਆਲਾ ਪੁਲਿਸ ਅਫਸਰ ਰਹੇ ਆ, ਆਮ ਆਦਮੀ ਪਾਰਟੀ ਦੇ ਖਿਲਾਫ ਹੀ ਆਪਣੀ ਸਰਕਾਰ ਦੇ ਬੋਲ ਰਹੇ ਆ ਔਰ ਨਾਰਥ ਦੇ ਵਿੱਚ ਵੀ ਡਕੈਤੀਆਂ, ਲੁੱਟਾਂ ਖੋਹਾਂ ਲਗਾਤਾਰ ਹੋ ਰਹੀ ਹੈ। ਕਿਉਂ ਜਿਹੜੀ ਸਰਕਾਰ ਨੇ ਜਿਹੜੀ ਐਮਐਲਏ ਨੂੰ ਪਾਵਰ ਨਹੀਂ ਦਿੱਤੀ ਹੋਈ ਕਿ ਕੋਈ ਕੰਮ ਦੇ ਉਠਾਣੇ ਕਿਤੇ?
ਮੇਰਾ ਅੱਜ ਵਿਸ਼ਾ ਇਹ ਨਹੀਂ ਹੈ ਜੀ ਕਿਸੇ ਖਾਸ ਐਮਐਲਏ ਬਾਰੇ ਬੋਲਣਾ। ਕਦੀ ਅਲੱਗ ਮਸਲਾ ਜਦੋਂ ਤੁਸੀਂ ਉਠਾਓਗੇ ਨਾ, ਉਸ ਇਸ਼ੂ ਤੇ ਅਸੀਂ ਬੈਠਾਂਗੇ, ਫਿਰ ਆਪਣੇ ਸਾਰੇ ਐਮਐਲਏ ਸਾਹਿਬਾਨ ਬਾਰੇ ਵੀ ਬੋਲਾਂਗੇ। ਔਰ ਮੈਂ ਅੱਜ ਲਾਅ ਐਂਡ ਆਰਡਰ ਤੇ ਸਿਰਫ ਗੱਲ ਕਰਨੀ ਚਾਹਾਂਗਾ।
ਅਟਾਰੀ ਤੇ ਆਮ ਆਦਮੀ ਪਾਰਟੀ ਵੀ ਪੰਜਾਬ ਪੁਲਿਸ ਦੇ ਖਿਲਾਫ ਸਰਕਾਰ ਖਿਲਾਫ ਧਰਨੇ ਤੇ ਹੈਗੀ ਹੈ, ਗੈਂਗਸਟਰ ਨੂੰ ਲੈ ਕੇ, ਗੈਂਗਸਟਰਵਾਦ ਨੂੰ ਲੈ ਕੇ।
ਦੇਖੋ, ਇਹ ਸਾਰਿਆਂ ਦਾ ਭਾਜੀ ਗੈਂਗਸਟਰਵਾਦ, ਜਿੰਨਾ ਡਰ ਮੈਨੂੰ ਓਨਾ ਤੁਹਾਨੂੰ, ਓਨਾ ਉਹਨਾਂ ਦੇ ਐਮਐਲਏ ਨੂੰ, ਓਨਾ ਸੀਐਮ ਨੂੰ ਹੈ। ਸੀਐਮ ਸਾਹਿਬ ਤੇ ਆਪਣਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਜਾਂ ਬੰਦੇ ਨਾਲ ਗਨਮੈਨ ਲੈ ਕੇ, ਠੀਕ ਹੈ, ਆਪਣਾ ਪੰਜਾਬ ਦੀ ਸੇਵਾ ਵਿੱਚ ਲੱਗੇ ਨੇ। ਆਮ ਆਦਮੀ ਅਸੁਰੱਖਿਅਤ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਇਹ ਭਾਵਨਾ ਨੂੰ ਖਤਮ ਕਰੋ। Thank you ਜੀ।
ਅੱਜ ਦਾ ਜਿਹੜਾ ਇਹ ਰੋਸ ਧਰਨਾ ਹੈ, ਇਹ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਕਹਿਣ ਦੇ ਅਨੁਸਾਰ ਪੰਜਾਬ ਸਾਰੇ ਦੇ ਵਿੱਚ ਜਿਹੜਾ ਅੱਜ ਕਨਸਟੀਚੁਐਂਸੀ ਵਾਈਜ਼ ਲਗਾਇਆ ਜਾ ਰਿਹਾ ਹੈ, ਉਹਦੇ ਦੌਰਾਨ ਹੀ ਨਾਰਥ ਦੇ ਹਲਕੇ ਦੇ ਐਮਐਲਏ, ਐਕਸ ਐਮਐਲਏ ਸ਼੍ਰੀ ਸੁਨੀਲ ਦੱਤੀ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਜਿਹੜਾ ਰੋਸ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਸਾਰੇ ਹੀ ਕਾਂਗਰਸੀ ਇੱਥੇ ਪਹੁੰਚੇ ਨੇ ਔਰ ਇੰਨੇ ਰਸ਼ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਹਰ ਕੋਈ ਵਰਗ ਜਿਹੜਾ ਅੱਜ ਪਰੇਸ਼ਾਨ ਹੈ। ਇਹ ਜਿਹੜੀ ਸਰਕਾਰ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਹੈ। ਔਰ ਘਰੋਂ ਜਿਹੜਾ ਵੀ ਵਿਅਕਤੀ ਘਰੋਂ ਬਾਹਰ ਆਪਣੇ ਕੰਮ ਕਾਰ ਲਈ ਨਿਕਲਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਉਹਨੇ ਘਰ ਸੇਫ ਆਣਾ ਕਿ ਨਹੀਂ ਆਣਾ। ਹਰ ਜਗ੍ਹਾ ਦੇ ਉੱਤੇ ਬੁਰੇ ਹਾਲ ਹੈ। ਇਹਨਾਂ ਨੇ ਜੋ ਜੋ ਕਿਹਾ, ਅੱਜ ਕੁਝ ਵੀ ਇਹਨਾਂ ਦੀ ਜਿਹੜੀ ਹੈ, ਇਹਨਾਂ ਦੀਆਂ ਗੱਲਾਂ ਨੇ, ਬਹਿਕਾਵੇ ਨੇ, ਝੂਠੀਆਂ ਗੱਲਾਂ ਨੇ, ਜੋ ਕਹਿੰਦੇ ਨੇ ਸਭ ਝੂਠਾ ਇਹਨਾਂ ਦਾ। ਔਰ ਇਸ ਤੋਂ ਇਲਾਵਾ ਦੇਖੋ, ਕਾਰਪੋਰੇਸ਼ਨ ਦਾ ਇਹਨਾਂ ਨੇ ਇਲੈਕਸ਼ਨ ਨਹੀਂ ਹਾਲੇ ਤੱਕ ਕਰਾਏ ਔਰ ਬੁਰਾ ਹਾਲ ਹੈ। ਹਰ ਮਹੱਲੇ ਗਲੀ ਦੇ ਵਿੱਚ ਜਾ ਕੇ ਦੇਖ ਲਓ, ਨਾਲੀਆਂ ਭਰੀਆਂ ਪਈਆਂ, ਸੀਵਰੇਜ ਭਰੇ ਪਏ ਨੇ, ਪਾਣੀ ਗੰਦਾ ਆ ਰਿਹਾ ਹੈ ਔਰ ਕੂੜਾ ਜਿਹੜਾ ਉਹ ਵੀ ਹਰ ਘਰ ਦੇ ਅੱਗੇ ਜਗ੍ਹਾ ਜਗ੍ਹਾ ਦੇ ਉੱਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਕਹਿਣ ਦਾ ਭਾਵ ਇਹ ਹੈ ਕਿ ਅੱਜ ਹਰ ਵਰਗ, ਹਰ ਇਨਸਾਨ ਜਿਹੜਾ ਅੱਜ ਇਸ ਸਰਕਾਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ।